ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਫਿਰ ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਤੇ ਕੱਲ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਤੇ ਕੱਲ ਵੀਡੀਓ ਦੇ ਵਿੱਚ ਇੱਕ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ। ਮੈਂ ਉਹਦੇ ਵਿੱਚ ਆਪਣੇ ਜਿਹੜੇ ਪ੍ਰਾਈਸ ਸੀ ਮੈਂਸ਼ਨ ਕੀਤੇ ਸੀ, ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਉਹ ਤੁਹਾਨੂੰ ਸ਼ੋਅ ਨਹੀਂ ਹੋਏ। ਕੁਝ ਮੇਰੇ ਵੱਲੋਂ ਹੀ ਕੁਝ ਗਲਤੀ ਹੋ ਗਈ ਸੀ ਤੇ ਉਹ ਸ਼ੋਅ ਨਹੀਂ ਹੋਏ। ਤੇ ਫਿਰ ਮੈਂ ਉਹ ਟਾਈਟਲ ਦੇ ਵਿੱਚ ਹੀ ਮੈਂ ਆਪਣਾ ਨੰਬਰ ਵੀ ਦਿੱਤਾ ਸੀ ਤੇ ਪ੍ਰਾਈਸ ਵੀ ਸ਼ੋਅ ਕੀਤਾ ਸੀ। ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਦੀਦੀ ਪ੍ਰਾਈਸ ਨਹੀਂ ਸ਼ੋਅ ਹੋ ਰਹੇ, ਪ੍ਰਾਈਸ ਨਹੀਂ ਸ਼ੋਅ ਹੋ ਰਹੇ। ਤੇ ਕੁਝ ਕੁ ਦੇ ਮੈਂ ਰਿਪਲਾਈ ਵੀ ਕੀਤੇ ਸੀ। ਤੇ ਜਦੋਂ ਫਸਟ ਵੀਡੀਓ ਸਟਾਰਟ ਹੋਈ ਸੀ, ਸਟਾਰਟਿੰਗ ਦੇ ਉੱਪਰ ਹੀ ਨੰਬਰ ਸੀ, ਤੁਸੀਂ ਮੈਨੂੰ WhatsApp ਕਰਕੇ ਤੇ ਮੈਨੂੰ ਪੁੱਛ ਸਕਦੇ ਹੋ। ਤੇ ਬਾਕੀ ਜੀ ਅੱਜ ਨਵੀਂ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ ਬਹੁਤ ਹੀ ਵਧੀਆ। ਤੇ ਮੇਰੀਆਂ ਭੈਣਾਂ ਕਹਿ ਰਹੀਆਂ ਸੀ ਟੀਸਟਾ ਬ੍ਰੈਂਡ ਦੇ ਸੂਟ ਲੈ ਕੇ ਆਇਓ, ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਟੀਸਟਾ ਬ੍ਰੈਂਡ ਦੇ ਸੂਟ। ਤੇ ਬਾਕੀ ਜੀ ਤੁਹਾਨੂੰ ਸਾਡੇ ਕੋਲੋਂ ਬਹੁਤ ਵਧੀਆ ਫੈਬਰਿਕ ਮਿਲੇਗਾ, ਟੈਨਸ਼ਨ ਫ੍ਰੀ ਰਹੋ ਤੁਸੀਂ। ਜਿਹੜੇ ਸਾਡੇ ਚੈਨਲ ਤੇ ਫਸਟ ਟਾਈਮ ਆ ਰਹੇ ਨੇ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰੋ, ਜ਼ਰੂਰ ਵਿਜ਼ਿਟ ਕਰੋ ਕਿ ਤੁਹਾਨੂੰ ਜਿਹੜਾ ਸਾਡਾ ਫੈਬਰਿਕ ਹੈ ਬਹੁਤ ਬੈਸਟ ਮਿਲੇਗਾ, ਬ੍ਰਾਂਡ ਮਿਲੇਗਾ, ਬਕਾਇਦਾ ਮੋਹਰ ਲੱਗੀ ਹੋਏਗੀ। ਇਹੋ ਜਿਹੀ ਕੋਈ ਗੱਲ ਨਹੀਂ ਕਿ ਤੁਹਾਨੂੰ ਅਸੀਂ ਕੋਈ ਘਟੀਆ ਕੁਆਲਿਟੀ ਦੇਵਾਂਗੇ। ਜਿੰਨਾ ਵੀ ਸਾਡੇ ਕੋਲ ਫੈਬਰਿਕ ਹੈ, ਬਹੁਤ ਬੈਸਟ ਫੈਬਰਿਕ ਹੈ। ਤੇ ਕੱਲ੍ਹ ਵਾਲੇ ਸੂਟਾਂ 'ਚ ਕਾਫੀ ਅੱਛਾ ਰਿਸਪੌਂਸ ਆਇਆ, ਬਹੁਤ ਵਧੀਆ ਲੱਗਿਆ। ਤੇ ਜਿਹੜੇ ਮੇਰੇ ਭੈਣਾਂ ਨੇ ਆਰਡਰ ਕੀਤੇ, ਬਹੁਤ ਬਹੁਤ thank you ਉਹਨਾਂ ਦਾ। ਤੇ ਐਵੇਂ ਹੀ ਆਪਾਂ ਅੱਗੇ ਹੌਲੀ ਹੌਲੀ ਆਪਣਾ ਜਿਹੜਾ ਬਿਜ਼ਨਸ ਹੈ ਅੱਗੇ ਲੈ ਕੇ ਜਾਣਾ। ਤੇ ਕੱਲ੍ਹ ਵਾਲੇ ਸੂਟ ਨੇ ਜਿਹੜੇ ਆਪਾਂ ਨੇ ਆਰਡਰ ਆਇਆ ਸੀ, ਉਹਨਾਂ ਨੂੰ ਆਪਾਂ ਨੇ ਕੋਰੀਅਰ ਕਰਵਾਉਣਾ, ਕੱਲ੍ਹ ਕਰਾਵਾਂਗੇ। ਤੇ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਨਵੀਂ ਵੀਡੀਓ। ਤੇ ਚਲੋ ਜੀ, ਬਾਹਲਾ ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਮੈਨੂੰ ਫੇਸਬੁੱਕ ਤੇ ਦੇਖ ਰਹੇ ਹੋ ਤੇ ਫੇਸਬੁੱਕ ਦਾ ਪੇਜ ਹੈ ਜੀ Bassi Family ਨਾਂ ਤੇ, ਉੱਥੇ ਜਾ ਕੇ ਫੋਲੋ ਕਰ ਲਓ। ਤੇ ਇੰਸਟਾਗ੍ਰਾਮ ਦੀ ਆਈਡੀ ਹੈ ਜੀ Bassi Family ਨਾਂ ਤੇ, ਉੱਥੇ ਜਾ ਕੇ ਫੋਲੋ ਕਰ ਲਓ। ਤੇ ਲਓ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੂਟ ਫਸਟ। ਤੇ ਅੱਜ ਵਾਲੇ ਸੂਟ ਰਹਿਣਗੇ ਜੀ ਟੀਸਟਾ ਬ੍ਰੈਂਡ ਦੇ ਉੱਪਰ, ਮੈਚਿੰਗ ਸੂਟ ਰਹਿਣਗੇ ਤੇ ਬਹੁਤ ਵਧੀਆ ਕਲਰ ਡਿਜ਼ਾਈਨ ਬਹੁਤ ਬੈਸਟ ਨੇ। ਤੇ ਕਰਦੇ ਹਾਂ ਜੀ ਸ਼ੁਰੂ। ਤੇ ਲਓ ਜੀ, ਫਸਟ ਆ ਗਿਆ ਜੀ ਆਪਣਾ ਪਿਸਤਾ ਕਲਰ, ਜੋ ਕਿ ਬਹੁਤ ਪਿਆਰਾ ਹੈ। ਇਹਦੇ ਨਾਲ ਪਲੇਨ ਬਾਟਮ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੈਂ ਤੁਹਾਨੂੰ ਦਿਖਾਵਾਂ, ਇਹਦਾ ਟੀਸਟਾ ਦਾ ਪੂਰਾ ਮੋਹਰ ਲੱਗੀ ਹੋਏਗੀ ਜੀ। ਚੈੱਕ ਆ ਦੇਖੋ ਜੀ। ਤੇ ਕੱਪੜਾ ਜਿਹੜਾ ਆਪਣਾ ਫੈਬਰਿਕ ਹੈ ਬਹੁਤ ਜ਼ਿਆਦਾ ਸੌਫਟ ਹੈ। ਤੇ ਇਹ ਰਹੇਗੀ ਜੀ ਸ਼ਰਟ, ਇਹ ਰਹੇਗੀ ਸ਼ਰਟ ਤੇ ਇਹ ਰਹੇਗੀ ਇਹਦੇ ਨਾਲ ਪਲੇਨ ਬਾਟਮ। ਤੇ ਇਹਦੇ ਵੀ ਬਕਾਇਦਾ ਸਟੈਂਪ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਕੋਈ ਵੀ ਅਗਰ ਤੁਹਾਨੂੰ ਡਾਊਟ ਹੋਏ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। WhatsApp ਦਾ ਨੰਬਰ ਉੱਪਰ ਸ਼ੋ ਹੁੰਦਾ ਹੋਏਗਾ ਤੇ ਇਹਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੁੰਦੇ ਹੋਣਗੇ। ਤੇ ਇਹ ਹੈਗਾ ਜੀ ਆਪਣਾ ਫਸਟ ਸੂਟ, ਜੋ ਕਿ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ, ਬਹੁਤ ਸੋਹਣਾ ਲੱਗੇਗਾ, ਬਹੁਤ ਜ਼ਿਆਦਾ ਲਾਈਟ ਲਾਈਟ weight fabric ਹੈ ਇਹ। ਤੇ ਇਹ ਰਹੇਗਾ ਜੀ ਆਪਣਾ ਫਸਟ ਸੂਟ।
ਜਿਸ ਨੇ ਵੀ ਤੁਸੀਂ ਆਰਡਰ ਕਰਨਾ, WhatsApp ਦਾ ਨੰਬਰ ਉੱਪਰ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਫੋਟੋ ਭੇਜ ਸਕਦੇ ਹੋ ਤੇ ਆਪਣਾ ਆਰਡਰ ਮੰਗਵਾ ਸਕਦੇ ਹੋ। ਤੇ ਆਪਣੀ ਆਨਲਾਈਨ ਡਿਲੀਵਰੀ ਹੈ ਜੀ। ਕੁਛ ਕੁ ਮੇਰੀਆਂ ਭੈਣਾਂ ਪੁੱਛਦੀਆਂ ਕਿ ਤੁਸੀਂ ਆਨਲਾਈਨ ਕੰਮ ਕਰਦੇ ਹੋ? ਹਾਂਜੀ ਜੀ, ਆਨਲਾਈਨ ਹੈ ਜੀ। ਤੇ ਲਓ ਜੀ, ਸੈਕੰਡ ਸੂਟ ਆ ਗਿਆ ਆਪਣਾ ਬਲੈਕ ਕਲਰ ਦਾ, ਜੋ ਕਿ ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ ਜੀ, ਸਾਡੇ ਜਿੰਨੇ ਸੂਟ ਹੋਣਗੇ ਜੀ ਬ੍ਰਾਂਡ ਹੋਣਗੇ, ਕੋਈ ਐ ਨਹੀਂ ਹੈਗਾ ਕਿ ਤੁਹਾਨੂੰ ਘਟੀਆ ਕੁਆਲਿਟੀ ਦੇਵਾਂਗੇ। ਟੀਸਟਾ ਦਾ ਸਾਰਾ ਪੂਰਾ ਟੈਗ ਲੱਗਿਆ ਹੋਇਆ ਜੀ। ਤੇ ਇਹ ਆ ਗਈ ਜੀ ਆਪਣੀ ਪਲੇਨ ਬਾਟਮ ਬਲੈਕ ਕਲਰ ਦੀ। ਇਹਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਲੱਗ ਰਿਹਾ। ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ WhatsApp ਤੇ ਮੈਸੇਜ ਕਰ ਸਕਦੇ ਹੋ ਤੁਸੀਂ। ਰੇਟ ਤੁਹਾਨੂੰ ਉੱਪਰ ਸ਼ੋ ਹੋ ਰਹੇ ਹੋਣੇ ਨੇ ਤੇ ਤੁਸੀਂ ਮੰਗਵਾ ਸਕਦੇ ਹੋ। ਤੇ ਆ ਗਿਆ ਜੀ ਆਪਣਾ ਸੈਕੰਡ ਸੂਟ। ਤੇ ਹੁਣ ਆ ਗਿਆ ਜੀ ਆਪਣਾ ਥਰਡ, ਜੋ ਕਿ ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਕਲਰ ਹੈ। ਚਲੋ ਜੀ, ਇਹ ਰਹੇਗੀ ਆਪਣੀ ਸ਼ਰਟ। ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਪਿਆਰਾ। ਤੇ ਫੈਬਰਿਕ ਐਵੇਂ ਦਾ ਕਿ ਜਿਵੇਂ ਆਪਣਾ ਕੋਈ ਥੋੜਾ ਜਿਹਾ ਹੈਲਦੀ ਹੋਵੇ, ਇਹਦੇ ਵਿੱਚ ਬਹੁਤ ਸਲਿਮ ਲੱਗੇਗਾ, ਕਿਉਂ ਇਹ ਮੈਂ ਖੁਦ ਯੂਜ਼ ਕੀਤਾ ਹੋਇਆ, ਬਹੁਤ ਪਿਆਰਾ ਫੈਬਰਿਕ ਹੈ ਇਹ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਬਕਾਇਦਾ ਆਪਣੇ ਸਾਰੇ ਸੂਟਾਂ ਦੇ ਉੱਪਰ ਜੀ ਸਟੈਂਪ ਲੱਗੀ ਹੋਏਗੀ, ਪੂਰੀ ਫੁੱਲ ਗਰੰਟੀ ਹੋਏਗੀ ਜੀ ਆਪਣੇ ਫੈਬਰਿਕ ਦੀ। ਤੇ ਇਹ ਹੈ ਜੀ, ਚੈੱਕ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਸਕਰੀਨਸ਼ਾਟ ਜਦੋਂ ਤੁਸੀਂ ਲੈਂਦੇ ਹੁੰਦੇ ਹੋ ਨਾ, ਪੂਰਾ ਵਧੀਆ ਸਕਰੀਨਸ਼ਾਟ ਲੈ ਕੇ ਮੈਨੂੰ ਭੇਜਿਆ ਕਰੋ। ਕਈ ਵਾਰ ਸਕਰੀਨਸ਼ਾਟ ਤੁਸੀਂ ਐਵੇਂ ਲੈ ਲੈਂਦੇ ਹੋ, ਥੋੜਾ ਜਿਹਾ ਨਾ ਉਹ ਧੁੰਦਲਾ ਜਿਹਾ ਆ ਜਾਂਦਾ, ਉਹਦੇ 'ਚ ਡਿਜ਼ਾਈਨ ਦਾ ਜਾਂ ਕਲਰ ਦਾ ਪਤਾ ਨਹੀਂ ਲੱਗਦਾ। ਤੇ ਫਿਰ ਕੁਝ ਕੁ ਮੇਰੀਆਂ ਭੈਣਾਂ ਪੁੱਛਦੀਆਂ ਨੇ ਕਿ ਇਹ ਸੂਟ ਹੈਗਾ, ਤਾਂ ਫਿਰ ਉਹ ਸਾਫ਼ ਦਿਖਦਾ ਨਹੀਂ ਹੈਗਾ। ਪੂਰਾ ਕਲੀਅਰ ਸਕਰੀਨਸ਼ਾਟ ਲੈ ਕੇ ਮੈਨੂੰ ਭੇਜਿਆ ਕਰੋ। ਤੇ ਲਓ ਜੀ, ਨੈਕਸਟ ਸੂਟ ਆ ਗਿਆ ਆਪਣਾ। ਡਿਜ਼ਾਈਨ ਸਭ ਦੇ ਡਿਜ਼ਾਈਨ ਸਭ ਦੇ ਅਲੱਗ-ਅਲੱਗ ਹੋਣਗੇ, ਫੈਬਰਿਕ ਸੇਮ ਰਹੇਗਾ। ਤੇ ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਸੋਹਣਾ ਲੱਗ ਰਿਹਾ। ਇਹ ਆ ਗਈ ਜੀ ਆਪਣੀ ਬਾਟਮ, ਇਹ ਵੀ ਟੀਸਟਾ ਦਾ ਜੀ, ਤੇ ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਹੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ WhatsApp ਕਰੀ ਜਾਓ ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਰਨੇ ਨੇ। ਤੇ ਆਪਣਾ ਆਨਲਾਈਨ ਕੰਮ ਹੈ ਜੀ। ਕਾਫੀ ਮੇਰੀਆਂ ਭੈਣਾਂ ਪੁੱਛਦੀਆਂ, ਮੈਂ ਵੀਡੀਓ ਦੇ ਵਿੱਚ ਦੱਸ ਰਹੀ ਹਾਂ ਤੁਹਾਨੂੰ ਤਾਂ ਹੀ। ਤੇ ਲਓ ਜੀ, ਨੈਕਸਟ ਆ ਗਿਆ ਜੀ। ਨੈਕਸਟ ਵੀ ਕਲਰ ਬਹੁਤ ਪਿਆਰਾ, ਆਪਾਂ ਗੁਰਦੁਆਰਾ ਸਾਹਿਬ ਜਾਣ ਲੱਗਿਆ ਪਾਣਾ ਹੋਏ ਬਹੁਤ ਸੋਹਣਾ ਲੱਗੇਗਾ। ਤੇ ਆ ਗਈ ਜੀ ਇਹਦੀ ਬਾਟਮ। ਆਪਣੇ ਜਿੰਨੇ ਵੀ ਸੂਟ ਤੁਹਾਡੇ ਕੋਲ ਆਉਣਗੇ ਜੀ, ਜੇ ਤੁਸੀਂ ਟੀਸਟਾ ਦੇ ਮੰਗ ਰਹੇ ਹੋ ਤਾਂ ਟੀਸਟਾ ਦਾ ਪ੍ਰੋਪਰ ਟੈਗ ਲੱਗਿਆ ਹੋਏਗਾ। ਤੇ ਇਹ ਆ ਗਈ ਸ਼ਰਟ, ਦੇਖੋ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰਾ ਲੱਗ ਰਿਹਾ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ, ਜੋ ਕਿ ਬਹੁਤ ਪਿਆਰਾ ਕਲਰ। ਲਓ ਜੀ, ਨੈਕਸਟ ਆ ਗਿਆ ਲਾਈਟ ਜਿਹਾ ਮਸਟਰਡ ਕਲਰ, ਇਹਦਾ ਡਿਜ਼ਾਈਨ ਵੀ ਅਲੱਗ ਹੈ।
ਦੇਖੋ ਡਿਜ਼ਾਈਨ ਡਿਜ਼ਾਈਨ ਤੇ ਆਪਣੇ ਦੇਖੋ ਜੀ, ਇੱਥੇ ਵੀ ਸਟੈਂਪ ਲੱਗੀ ਹੋਈ ਹੈ, ਸ਼ਰਟ ਤੇ ਵੀ ਤੇ ਬਾਟਮ ਤੇ ਵੀ। ਜਿਹੜੀ ਵੀ ਚੀਜ਼ ਤੁਹਾਨੂੰ ਦਵਾਂਗੇ ਜੀ, ਫੁੱਲ ਗਰੰਟੀ ਵਾਲੀ ਦਵਾਂਗੇ। ਕੁਛ ਕੁ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਨੂੰ ਐ ਡਰ ਲੱਗਦਾ ਕਿ ਤੁਹਾਡਾ ਫੈਬਰਿਕ ਖਰਾਬ ਨਾ ਹੋ ਜੇ। ਇਹੋ ਜਿਹੀ ਕੋਈ ਗੱਲ ਨਹੀਂ ਜੀ, ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ, ਕੰਪਲੇਂਟ ਨਹੀਂ ਆਏਗੀ ਤੁਹਾਨੂੰ ਸਾਡੇ ਕੱਪੜੇ ਦੀ। ਬਹੁਤ ਵਧੀਆ ਫੈਬਰਿਕ ਹੈ ਜੀ। ਇਹ ਰਹੇਗੀ ਜੀ ਬਾਟਮ ਤੇ ਇਹ ਰਹੇਗੀ ਸ਼ਰਟ, ਜੋ ਕਿ ਤੁਸੀਂ ਚੈੱਕ ਕਰ ਸਕਦੇ ਹੋ। ਸਕਰੀਨਸ਼ਾਟ ਪ੍ਰੋਪਰ ਲਿਓ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਬਹੁਤ ਸੋਹਣਾ ਲੱਗ ਰਿਹਾ ਕਲਰ, ਬਹੁਤ ਪਿਆਰਾ ਕਲਰ ਹੈ। ਤੇ ਲਓ ਜੀ, ਨੈਕਸਟ ਆ ਗਿਆ ਆਪਣਾ ਲਾਈਟ ਜਿਹਾ ਗ੍ਰੇ ਤੇ ਬਲੈਕ। ਇਹਦਾ ਵੀ ਡਿਜ਼ਾਈਨ ਅਲੱਗ ਹੈ, ਇਹ ਵੀ ਬਹੁਤ ਪਿਆਰਾ ਹੈ। ਇਹ ਰਹੇਗੀ ਜੀ ਇਹਦੀ ਸ਼ਰਟ, ਇਹ ਵੀ ਟੀਸਟਾ ਦੀ। ਅੱਜ ਜਿੰਨੇ ਵੀ ਤੁਹਾਨੂੰ ਮੈਂ ਸਾਰੇ ਸੂਟ ਦਿਖਾ ਰਹੀ ਹਾਂ ਜੀ, ਟੀਸਟਾ ਬ੍ਰੈਂਡ ਦੇ ਦਿਖਾ ਰਹੀ ਹਾਂ, ਮੈਂ ਸਟਾਰਟਿੰਗ ਵੀਡੀਓ ਦੇ ਵਿੱਚ ਦੱਸਿਆ ਤੁਹਾਨੂੰ। ਤੇ ਇਹ ਰਹੇਗੀ ਜੀ ਬਾਟਮ। ਇਹ ਪਲੇਨ ਨਹੀਂ ਹੈਗੀ, ਇਹਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਹੈ ਹਲਕਾ ਜਿਹਾ, ਜੋ ਕਿ ਬਹੁਤ ਪਿਆਰਾ ਕੰਬੀਨੇਸ਼ਨ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। WhatsApp number show ਹੋ ਰਿਹਾ, ਉੱਥੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕੁਝ ਵੀ ਚੀਜ਼ ਪੁੱਛਣੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਲਓ ਜੀ, ਨੈਕਸਟ ਆ ਗਿਆ ਆਪਣਾ ਇਹ ਕਲਰ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਇਹ ਵੀ ਕਲਰ। ਇਹਦਾ ਵੀ ਡਿਜ਼ਾਈਨ ਅਲੱਗ ਹੈ, ਡਿਜ਼ਾਈਨ ਚੈੱਕ ਕਰੋ ਤੁਸੀਂ। ਇਹ ਰਹੇਗਾ ਜੀ ਇਹਦਾ ਡਿਜ਼ਾਈਨ, ਇਹ ਰਹੇਗੀ ਜੀ ਇਹਦੀ ਬਾਟਮ। ਲਓ ਜੀ, ਇਸ ਕਰਕੇ ਮੈਂ ਇਹਨਾਂ ਨੂੰ ਇਸ ਕਰਕੇ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਹੋਏ। ਸਕਰੀਨਸ਼ਾਟ ਤੁਹਾਡੀ ਸਾਫ਼ ਸਕਰੀਨਸ਼ਾਟ ਲੈ ਕੇ ਮੈਨੂੰ ਭੇਜਿਆ ਕਰੋ, ਤਾਂ ਕਿ ਮੈਨੂੰ ਵੀ ਪ੍ਰੋਪਰ ਕਲਰ ਦਾ, ਡਿਜ਼ਾਈਨ ਦਾ ਪਤਾ ਲੱਗ ਸਕੇ। ਤੇ ਇਹ ਸੀ ਜੀ ਅੱਜ ਆਪਣੇ ਟੀਸਟਾ ਦੇ ਸੂਟ, ਜੋ ਕਿ ਮੇਰੀਆਂ ਭੈਣਾਂ ਕਹਿ ਰਹੀਆਂ ਹੈ ਟੀਸਟਾ ਬ੍ਰੈਂਡ ਦੇ ਲੈ ਕੇ ਆਇਓ, ਤੇ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੌਫਟ ਕੱਪੜਾ, ਬਹੁਤ ਹੀ ਮਤਲਬ ਤੁਸੀਂ ਗੁਰਦੁਆਰਾ ਸਾਹਿਬ ਵੇਅਰ ਕਰਨਾ, ਬਾਜ਼ਾਰ ਵੇਅਰ ਕਰਨਾ, ਬਹੁਤ ਵਧੀਆ ਲਾਈਟ weight ਕੱਪੜਾ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ। ਤੇ ਕੱਲ ਜਿਹੜੇ ਵੀਡੀਓ ਸੂਟ ਦਿਖਾਏ ਸੀ ਉਹ ਸਾਰੇ ਉਹਦੇ ਚ ਮੈਨੂੰ ਲੱਗਦਾ ਚਾਰ ਤਿੰਨ ਚਾਰ ਮਤਲਬ ਹੋ ਗਏ, ਬਾਕੀ ਸਾਰੇ ਆਪਣੇ ਬੁੱਕ ਹੋ ਗਏ। ਬਹੁਤ ਬਹੁਤ thank you ਉਹਨਾਂ ਦਾ, ਮੈਂ ਜਾਂਦੀ ਵਾਰ ਵੀਡੀਓ ਤੇ ਫਿਰ ਕਹਿ ਰਹੀ ਹਾਂ। ਤੇ ਇੱਕ ਸੂਟ ਪਿਆ ਸੀ, ਅਗਰ ਕਿਸੇ ਨੂੰ ਚਾਹੀਦਾ ਹੋਏ ਤਾਂ ਜ਼ਰੂਰ ਦੱਸਿਓ, ਜਿਹੜਾ ਮੈਂ ਇੰਸਟਾਗ੍ਰਾਮ ਤੇ ਰੀਲ ਪਾਈ ਸੀ। ਬਹੁਤ ਪਿਆਰਾ ਫੈਬਰਿਕ ਹੈ ਤੇ ਇਹ ਬਲੈਕ ਕਲਰ ਦੇ ਵਿੱਚ ਹੈ ਜੀ, ਬਟਰ ਕਾਟਨ ਦੇ ਵਿੱਚ ਹੈ। ਇਹ ਆਪਣਾ ਇੱਕ ਪੀਸ ਬਚਿਆ ਹੋਇਆ, ਅਗਰ ਕਿਸੇ ਨੂੰ ਚਾਹੀਦਾ ਹੋਏ ਤਾਂ ਦੱਸਿਓ। ਤੇ ਇਹ ਵੀ ਜੀ ਆਪਣਾ ਟੀਸਟਾ ਦਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਟੈਂਪ ਲੱਗੀ ਹੋਈ ਹੈ ਜੀ ਟੀਸਟਾ ਦਾ। ਬਟਰ ਕਾਟਨ ਦੇ ਵਿੱਚ ਸ਼ਰਟ ਰਹੇਗੀ ਤੇ ਮੋਡਾਲ ਸਿਲਕ ਦੇ ਵਿੱਚ ਬਾਟਮ ਰਹੇਗੀ ਜੀ, ਜੋ ਕਿ ਟਾਈ ਡਾਈ ਹੈ। ਕੁਛ ਮੇਰੀ ਭੈਣ ਇੱਕ ਦਾ ਕਮੈਂਟ ਆਇਆ ਸੀ ਤੇ ਉਹ ਕਹਿ ਰਹੇ ਸੀ ਕਿ ਜਿਹੜੀਆਂ ਸਲਵਾਰਾਂ ਨੇ ਟਾਈ ਡਾਈ ਨੇ ਸਾਰੀਆਂ ਤੁਹਾਡੀਆਂ, ਤੇ ਮੈਨੂੰ ਪਲੇਨ ਸਲਵਾਰ ਚਾਹੀਦੀ। ਅਗਰ ਤੁਸੀਂ ਨਹੀਂ ਟਾਈ ਡਾਈ ਪਸੰਦ ਕਰਦੇ ਤਾਂ ਤੁਹਾਨੂੰ ਪਲੇਨ ਮਿਲ ਜੇਗੀ ਜੀ। ਤੁਸੀਂ ਆਪਣੀ ਚੁਆਇਸ ਦੱਸ ਸਕਦੇ ਹੋ ਤੇ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ। ਤੇ ਇਹ ਹੈ ਜੀ ਇਹਦੀ ਬਾਟਮ ਤੇ ਇਹ ਹੈਗੀ ਜੀ ਟਾਈ ਡਾਈ ਦੀ। ਇਹਦਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਸੂਟ ਹੈ।
ਤੇ ਇਹ ਮੈਂ ਇੰਸਟਾਗ੍ਰਾਮ ਤੇ ਰੀਲ ਪਾਈ ਹੋਈ ਹੈ ਜੀ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਆਪਣਾ ਟੀਸਟਾ ਦਾ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ, ਜੋ ਕਿ ਟਾਈ ਡਾਈ ਦਾ, ਟੈਬੀ ਦਾ ਦੁਪੱਟਾ, ਬਹੁਤ ਪਿਆਰਾ, ਬਹੁਤ ਖੁੱਲਾ ਡੁੱਲਾ। ਤੇ ਇੱਕ ਮੇਰੀ ਭੈਣ ਕਮੈਂਟ ਕਰਕੇ ਪੁੱਛ ਰਹੇ ਸੀ ਕਿ ਦੁਪੱਟੇ ਕਿੰਨੇ ਮੀਟਰ ਦੇ ਰਹਿਣਗੇ ਜੀ। ਦੁਪੱਟਾ ਦੇਖੋ ਜੀ, ਢਾਈ ਮੀਟਰ ਤਾਂ ਸਾਡਾ ਹੁੰਦਾ ਹੀ ਹੁੰਦਾ। ਅਗਰ ਤੁਸੀਂ ਵੱਧ ਚਾਹੁੰਦੇ ਹੋ ਕਿ ਤਿੰਨ ਮੀਟਰ ਦਾ ਹੋਵੇ, ਪੌਣੇ ਤਿੰਨ ਦਾ ਹੋਏ, ਉਹ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਦੁਪੱਟਾ ਇੰਨੇ ਮੀਟਰ ਦਾ ਚਾਹੀਦਾ, ਤੁਹਾਨੂੰ ਓਨਾ ਹੀ ਮਿਲ ਜੇਗਾ। ਤੇ ਇਹ ਹੈਗਾ ਜੀ ਢਾਈ ਮੀਟਰ ਦਾ ਦੁਪੱਟਾ, ਜੋ ਕਿ ਟਾਈ ਡਾਈ ਕਲਰ ਹੋਇਆ ਹੋਇਆ। ਤੇ ਇੱਕ ਸੂਟ ਆਪਣੇ ਕੋਲ ਇਹ ਅਵੇਲੇਬਲ ਹੈਗਾ, ਬਾਕੀ ਇਹਦੇ ਨਾਲ ਦਾ ਸਟਾਕ ਜਿਹੜਾ ਖਤਮ ਹੋ ਗਿਆ। ਅਗਰ ਕਿਸੇ ਮੇਰੀ ਭੈਣ ਨੂੰ ਚਾਹੀਦਾ ਤੇ ਤੁਸੀਂ ਜਰੂਰ ਦੱਸਿਓ। ਇਹਦਾ ਵੀ ਪ੍ਰਾਈਸ ਉੱਪਰ ਸ਼ੋ ਹੁੰਦਾ ਹੋਣਾ, ਤੇ ਜਰੂਰ ਕਮੈਂਟ ਕਰਕੇ ਦੱਸਿਓ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋ। ਤੇ ਵੀਡੀਓ ਸਾਰੀਆਂ ਮੇਰੀਆਂ ਭੈਣਾਂ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਭੈਣ ਨੂੰ ਸੂਟ ਚਾਹੀਦੇ ਹੋਣ ਤੇ ਤੁਸੀਂ ਸਾਡੇ ਕੋਲ ਮੰਗਵਾ ਸਕਦੇ ਹੋ। ਤੇ ਉੱਪਰ ਮੋਬਾਈਲ ਨੰਬਰ ਸ਼ੋ ਹੋ ਰਿਹਾ, ਉੱਥੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਕੁਝ ਵੀ ਪੁੱਛਣਾ, ਕੁਝ ਵੀ ਜਾਣਕਾਰੀ ਲੈਣੀ ਹੈ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਸਟਿਚ ਵੀ ਕਰਵਾ ਸਕਦੇ ਹੋ। ਸਾਡੇ ਕੋਲ ਸਾਰਾ ਕੁਝ ਅਵੇਲੇਬਲ ਹੈ, ਕਾਰੀਗਰ ਆਪਣਾ ਹੈਂਡ ਵਰਕ ਦਾ ਵੀ ਕੰਮ ਹੈ, ਆਪਣਾ ਆਰੀ ਵਰਕ ਦਾ ਸਾਰਾ ਕੰਮ ਹੈ ਜੀ ਆਪਣਾ। ਤੁਸੀਂ ਕੁਝ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਕਰਕੇ ਮੈਂ ਪੁੱਛ ਸਕਦੇ ਹੋ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਜੀ ਇੱਥੇ ਖਤਮ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਘਰਾਂ 'ਚ ਖੁਸ਼ ਰਹੋ, ਖੁਸ਼ਹਾਲ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।